ਅਗਰ ਤੁਹਾਡੇ ਕੋਈ ਵਿਆਹ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ਹੈ, ਤੁਸੀਂ ਪੈਲਸਾਂ ਵਿੱਚ ਕਰਦੇ ਹੋ, ਤਾਂ ਪੂਰੀ ਤਰ੍ਹਾਂ ਚੌਕਸ ਹੋ ਜਾਓ, ਨਹੀਂ ਤਾਂ ਤੁਹਾਨੂੰ ਵਿੱਤੀ ਨੁਕਸਾਨ ਭਾਰੀ ਹੋ ਸਕਦਾ ਹੈ। ਇੱਕ ਮਾਮਲਾ ਹੈ kurali ਰੋਪੜ ਮਾਰਗ ਦੇ ਪਿੰਡ ਬੰਨ ਮਾਜਰਾ ਨਜ਼ਦੀਕ ਇੱਕ ਪੈਲਸ ਵਿਖੇ ਸ਼ਾਦੀ ਦਾ ਪ੍ਰੋਗਰਾਮ ਚੱਲ ਰਿਹਾ ਸੀ। ਦੋ ਨੌਜਵਾਨ ਬੂਟ ਸ਼ੂਟ ਪਾ ਕੇ ਟੌਰ ਕੱਢ ਕੇ ਵਿਆਹ ਵਿੱਚ ਐਂਟਰ ਹੁੰਦੇ ਨੇ ਤੇ ਮੌਕਾ ਵੇਖਦੇ ਹੀ ਉਥੋਂ ਸੋਨੇ ਦਾ ਭਰਿਆ ਹੋਇਆ ਬੈਗ ਲੈ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ 30 ਅਤੇ 35 ਲੱਖ ਤੋਂ ਲੈ ਕੇ 40 ਲੱਖ ਦੇ ਵਿਚਕਾਰ ਨੁਕਸਾਨ ਹੋਇਆ ਹੈ। ਦੋ ਨੌਜਵਾਨ ਬੈਗ ਚੱਕ ਕੇ ਸੋਨੇ ਦਾ ਗਹਿਣਾ ਭਰੇ ਫਰਾਰ ਹੋ ਗਏ ਹਨ। ਮਾਮਲਾ ਪੁਲਿਸ ਕੋਲ ਪੁੱਜ ਗਿਆ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਤਸਵੀਰਾਂ। ਸਾਰਾ ਮਾਮਲਾ CCTV 'ਚ ਕੈਦ ਹੋ ਚੁੱਕਿਆ ਹੈ। ਕੀ ਕਹਿ ਰਹੇ ਨੇ ਪੀੜਤ ਪਰਿਵਾਰ ਦੇ ਮੈਂਬਰ ਤੇ ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ।
ਮੇਰੀ ਬੇਟੀ ਦੀ ਮੈਰਿਜ ਸੀਗੀ।
ਅੱਛਾ ਜੀ।
ਜੋ ਕਿ ਪੈਲਸ ਮੈਂ ਬੁੱਕ ਕਰਿਆ ਹੋਇਆ ਸੀ।
ਅੱਛਾ ਜੀ।
ਜਿਸ ਤਰ੍ਹਾਂ ਦੁਪਹਿਰ ਨੂੰ ਅਸੀਂ ਟਾਈਮ 'ਤੇ ਆਪਣਾ ਸਾਰੇ ਸ਼ਗਨ ਕਰਕੇ ਤਾਂ ਬੈਠੇ ਸੀਗੇ, ਚਾਹ ਪਾਣੀ ਨਾਸ਼ਤੇ ਵਾਸਤੇ ਰੁਕੇ ਬੈਠੇ, ਤਾਂ ਉਸ ਟਾਈਮ ਜਿੰਨੇ ਵੀ ਚੈਨਲ ਅੰਦਰ ਤੇ ਸਾਨੂੰ ਵੇਟਰ ਸਪਲਾਈ ਦੇ ਰਹੇ ਤੇ ਜੋ ਵੀ ਦੇ ਰਹੇ ਤੇ, ਉਹ ਸਿਰਫ ਵਰਦੀ ਵਾਲੇ ਸੀਗੇ। ਔਰ ਉਸ ਟਾਈਮ ਅਸੀਂ ਚਾਹ ਪੀਤੀ, ਜੋ ਨਾਸ਼ਤਾ ਵਗੈਰਾ ਕਰਿਆ, ਤਾਂ ਜਦੋਂ ਦੇਖਿਆ ਤਾਂ ਸਾਡਾ ਇੱਥੇ ਬੈਗ ਗਾਇਬ ਸੀ।
ਇਹ ਕਿੰਨੇ ਕੁ ਨੁਕਸਾਨ ਹੋਈ ਤੁਹਾਡਾ?
ਨੁਕਸਾਨ ਨੂੰ ਦੇਖ ਲਓ ਵੀ 600 ਬੰਦੇ ਦਾ ਮੇਰਾ ਇਹ 600 ਬੰਦੇ ਦਾ ਤਾਂ ਮੇਰਾ ਇਹ ਫੰਕਸ਼ਨ ਸੀਗਾ, ਸ਼ਗਨ ਸੀਗਾ, ਪਲੱਸ ਮੈਂ ਕੈਸ਼ ਵੀ ਸੀਗਾ ਵਿੱਚ, ਔਰ ਬੇਟੀ ਦੇ ਗਹਿਣੇ ਜਿੰਨੇ ਵੀ ਹੁੰਦੇ ਚੂੜੀਆਂ ਤੇ ਲੈ ਕੇ ਮੈਂ ਪੂਰੇ
30-35 ਲੱਖ ਰੁਪਏ
ਲੈਣ ਦੇਣ ਦਾ ਜੋ ਵੀ
ਗਹਿਣੇ ਸੀਗੇ।
ਇੱਥੇ ਕੈਮਰੇ ਲੱਗੇ ਨਹੀਂ ਪਏ ਜੀ?
ਇੱਥੇ ਜਿਹੜੇ ਕੈਮਰੇ ਲੱਗੇ ਨੇ, ਸਾਨੂੰ ਕੋਈ ਤਸੱਲੀ ਬਖਸ਼ ਕੁਛ ਵੀ ਦਿਖਾਇਆ ਜਾ ਰਿਹਾ, ਨਾ ਕੋਈ ਸ਼ਕਲ ਦਿਖਾਈ ਜਾ ਰਹੀ।
ਕੈਮਰੇ ਲੱਗੇ ਹੋਏ ਜਿਹੜੇ ਲੱਗੇ ਹੋਏ ਆ।
ਸ਼ਕਲ ਨਹੀਂ ਆ ਰਹੀ ਬੰਦੇ ਦੀ, ਬਸ ਬੈਗ ਚੱਕ ਕੇ ਬੈਠੇ ਬੈਠੇ ਦੇਖਦੀ ਹੈ।
ਸਾਨੂੰ ਕੋਈ ਕਲੀਅਰ ਨਹੀਂ, ਕੋਈ ਸਿਕਿਉਰਿਟੀ ਨਹੀਂ ਇਹਨਾਂ ਦੀ।
ਕੈਮਰੇ
ਔਰ ਬਾਹਰ ਤੇ ਬੰਦਾ ਹੈ ਨਹੀਂ, ਇਹਨਾਂ ਦਾ ਬੰਦਾ ਮੈਨੇਜਰ
ਨਹੀਂ ਆ ਰਹੀ ਹੈ, ਕੈਮਰੇ ਹਲਕੇ ਜਮੀ ਜੰਤੇ।
ਇਹ ਬਾਹਰ ਚੱਲਦੇ ਨਹੀਂ ਹੈ ਕੈਮਰਾ, ਇੱਕ ਲਾਇਆ ਬਈ, ਉਹ ਦੇਖੋ ਕਿੱਡੇ ਬੜੇ ਉਹਦੇ ਚ।
ਜੀ ਕੈਮਰੇ ਵੱਲ ਨਿਗਾਹ ਮਾਰ ਲਓ, ਪੁਰਾਣੇ ਟਾਈਮ ਦੇ ਕੈਮਰੇ ਲੱਗੇ।
ਰਿਕਾਰਡ ਕਢਾਓ ਇਹਨਾਂ ਦਾ ਸਾਰਾ ਕੁਝ ਦੇਖੋ।
ਅਸੀਂ ਜੋ ਕਿ ਪੁਲਿਸ ਕੰਪਲੇਂਟ ਵੀ ਆਨਲਾਈਨ ਕਰਤੀ।
ਅੱਛਾ ਜੀ।
ਅਸੀਂ ਇਹੀ ਚਾਹੁੰਦੇ ਵੀ ਸਾਡੇ ਨਾਲ ਇਨਸਾਫ ਹੋਇਆ ਜੋ ਸਾਡਾ ਨੁਕਸਾਨ ਹੋਇਆ।
ਇਨਸਾਫ ਹੋ ਜਾਵੇ ਸਾਡੇ ਨਾਲ।
ਇੱਥੇ ਕੋਈ ਅੱਜ ਵਿਆਹ ਦਾ ਪ੍ਰੋਗਰਾਮ ਸੀਗਾ ਗ੍ਰੈਂਡ ਹੋਟਲ ਦੇ ਵਿੱਚ।
ਅੱਛਾ ਜੀ।
ਇੱਥੇ ਹੁਣੇ ਸਾਨੂੰ ਮਿਲੀ ਸੀ ਇਨਫੋਰਮੇਸ਼ਨ, ਕਿਸੇ ਨੇ ਇਤਲਾਹ ਦਿੱਤੀ ਸਾਨੂੰ ਕਿ ਕੋਈ ਅਨਨੋਨ ਬੰਦਾ ਕੋਈ ਇੱਥੇ ਵਿਆਹ ਦੇ ਵਿੱਚ ਜਿਹੜੇ ਆਏ ਸੀ ਵਿਆਹ ਵਾਲੇ, ਇਹਨਾਂ ਦੇ ਕੋਈ ਬੈਗ ਸੀਗਾ ਜਿਹਦੇ ਵਿੱਚ ਕੋਈ ਗਹਿਣੇ ਵਗੈਰਾ ਸੀਗੇ, ਵੀ ਉਹ ਕੋਈ ਅਨਨੋਨ ਬੰਦਾ ਕੋਈ ਚੱਕ ਕੇ ਲੈ ਗਿਆ, ਚੋਰੀ ਕਰਕੇ ਲੈ ਗਿਆ। ਅਸੀਂ ਆਏ ਹਾਂ, ਉਹਦੇ 'ਚ ਦੇਖ ਰਹੇ ਹਾਂ, ਕੋਈ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਅੱਗੇ ਜੋ ਪ੍ਰੋਗਰੈਸ ਹੁੰਦੀ।
ਇਹ ਕਿੰਨੇ ਕੁ ਦੇ ਗਹਿਣੇ ਦੱਸੇ ਜਾ ਰਹੇ ਆ ਜੀ?
ਇਹ ਹਲੇ ਉਹਨਾਂ ਤੋਂ ਪੁੱਛਦੇ ਆ, ਉਹਨਾਂ ਨੇ ਹਲੇ ਸਾਨੂੰ ਪ੍ਰੋਪਰ ਨਹੀਂ ਦੱਸਿਆ ਵੀ ਕਿੰਨੇ ਦੇ ਨੇ, ਕਿ ਜਿੰਨੇ ਦਾ ਵੀ ਹੋਏਗਾ ਉਹ ਉਹਨਾਂ ਤੋਂ ਪੁੱਛ ਕੇ ਅਸੀਂ ਕਰਾਂਗੇ।
ਕੋਈ ਪਿਛਲੇ ਹਫਤੇ ਵੀ ਇੱਥੇ ਗਹਿਣੇ ਚੋਰੀ ਹੋਏ ਸੀ?
ਨਹੀਂ, ਇਸ ਵਾਰ ਵੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਇੱਦਾਂ ਦੀ, ਨਾ ਸਾਡੇ ਕੋਲ ਆਈ ਕੋਈ।
ਇਹ ਕੋਈ CCTV ਕੈਮਰੇ 'ਚ ਕਲੂ ਮਿਲਿਆ ਹੋਵੇ?
CCTV ਤੇ ਮੈਂ ਚੈੱਕ ਕਰ ਰਹੇ ਹਾਂ, ਉਹਦੇ 'ਚ ਕੋਈ ਬੰਦੇ ਕੁਝ ਸ਼ੱਕੀ ਜਾਂਦੇ ਦਿਖੇ ਆ ਤੇ ਉਹਨਾਂ ਦੇ ਵੇਖਦੇ ਆ ਵੀ ਇਹ ਕੌਣ ਬੰਦੇ ਨੇ, ਵੈਰੀਫਾਈ ਕਰਕੇ ਸਾਰਾ ਉਹਦਾ ਜਿਹੜਾ ਜੋ ਵੀ ਪਤਾ ਲੱਗੇਗਾ।
ਠੀਕ ਹੈ।